Jagbani ਟੀਵੀ ਤੇ ਇਸ ਵੇਲੇ ਦੀ ਮੰਦਭਾਗੀ ਖਬਰ ਬਰਨਾਲਾ ਦੇ ਪਿੰਡ ਰੁੜਕੇ ਕਲਾਂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਿਸਾਨ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ। ਦਰਅਸਲ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਬਜ਼ੁਰਗ ਕਿਸਾਨ ਦੀ ਪੈਲੀ ਉਸਦੇ ਭਤੀਜੇ ਵੱਲੋਂ ਦੱਬ ਲਈ ਹੈ, ਜਿਸ ਦੇ ਚੱਲਦੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀਗਾ, ਤਾਂ ਅਜਿਹੇ ਦੇ ਵਿੱਚ ਉਸਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ। ਤਾਂ ਮ੍ਰਿਤਕ ਕਿਸਾਨ ਦੀ ਪਹਿਚਾਣ ਮੇਜਰ ਸਿੰਘ ਵਜੋਂ ਹੋਈ ਆ। ਉਮਰ ਕਿਸਾਨ ਦੀ ਅੱਸੀ ਸਾਲ ਸੀਗੀ। ਤਾਂ ਜੇਕਰ ਮੇਜਰ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਸਦੇ ਤਿੰਨ ਬੇਟੀਆਂ ਸਨ, ਉਸਦੇ ਕੋਈ ਬੇਟਾ ਨਹੀਂ ਸੀਗਾ। ਪਹਿਲਾਂ ਉਹ ਆਪਣੇ ਪਿੰਡ ਰਹਿੰਦਾ ਸੀਗਾ, ਪਰ ਦੂਸਰੇ ਪਾਸੇ ਭਤੀਜੇ ਦੇ ਨਾਲ ਉਸਦਾ ਵਿਵਾਦ ਹੋ ਗਿਆ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜਾਲੀ ਡਾਕੂਮੈਂਟ ਲਗਾ ਕੇ, ਇਸ ਤੋਂ ਇਲਾਵਾ ਆਧਾਰ ਕਾਰਡ ਵਰਤ ਕੇ ਮੇਜਰ ਸਿੰਘ ਦੀ ਬਾਰਾਂ ਕਿੱਲੇ ਪੈਲੀ ਉਸਦੇ ਭਤੀਜੇ ਨੇ ਆਪਣੇ ਨਾਂ ਲਵਾ ਲਈ। ਤੇ ਅਜਿਹੇ ਦੇ ਵਿੱਚ ਇਹ ਮਾਮਲਾ ਇੱਕ ਪਾਸੇ ਕੋਰਟ ਦੇ ਵਿੱਚ ਚੱਲ ਰਿਹਾ ਸੀਗਾ, ਤਾਂ ਪਿਛਲੇ ਚਾਰ ਸਾਲਾਂ ਤੋਂ ਮੇਜਰ ਸਿੰਘ ਆਪਣੀ ਵੱਡੀ ਬੇਟੀ ਜੋ ਹੈਂਡੀਕੈਪ ਹੈਗੀ ਆ ਤਾਂ ਉਸਦੇ ਕੋਲ ਰਹਿ ਰਿਹਾ ਸੀਗਾ। ਤਾਂ ਅਜਿਹੇ ਦੇ ਵਿੱਚ ਇੱਕ ਪਾਸੇ ਕੋਰਟ ਕਚਹਿਰੀਆਂ ਦੇ ਚੱਕਰ, ਦੂਸਰੇ ਪਾਸੇ ਧੀ ਦੇ ਕੋਲ ਉਹ ਰਹਿ ਰਿਹਾ ਸੀਗਾ, ਉਮਰ ਵੀ ਉਸਦੀ ਅੱਸੀ ਸਾਲ ਸੀਗੀ। ਤਾਂ ਦੂਸਰੇ ਪਾਸੇ ਜਦੋਂ ਬਾਰਾਂ ਕਿੱਲੇ ਪੈਲੀ ਸੀਗੀ ਤਾਂ ਇਹਨਾਂ ਗੱਲਾਂ ਨੂੰ ਲੈ ਕੇ ਮੇਜਰ ਸਿੰਘ ਪਰੇਸ਼ਾਨ ਰਹਿੰਦਾ ਸੀਗਾ। ਤਾਂ ਜਦੋਂ ਉਸਦੀ ਧੀ ਤੇ ਬਾਕੀ ਉਸਦੇ ਜੋ ਪਰਿਵਾਰਕ ਮੈਂਬਰ ਨੇ, ਜੋ ਮੇਜਰ ਸਿੰਘ ਦਾ ਜਵਾਈ ਹੈਗਾ ਜਾਂ ਬਾਕੀ ਉਹਨਾਂ ਦੇ ਘਰ ਦੇ ਵਿੱਚ ਪਰਿਵਾਰਕ ਮੈਂਬਰ ਹੋਣੇ ਨੇ, ਤਾਂ ਉਹ ਘਰ ਦੇ ਵਿੱਚ ਜਦੋਂ ਨਹੀਂ ਸੀਗੇ ਤਾਂ ਮੇਜਰ ਸਿੰਘ ਦੇ ਵੱਲੋਂ ਘਰ ਦੇ ਵਿੱਚ ਹੀ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਤਾਂ ਬੇਹੱਦ ਮੰਦਭਾਗੀ ਖਬਰ ਇਹ ਸਾਹਮਣੇ ਆਈ ਆ। ਇੱਕ ਪਾਸੇ ਆਪਾਂ ਦੇਖਦੇ ਹਾਂ ਕਿ ਜ਼ਮੀਨਾਂ ਨੂੰ ਲੈ ਕੇ ਕਈ ਤਰ੍ਹਾਂ ਦੇ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਚੱਲਦੇ ਨੇ, ਕਈ ਤਰ੍ਹਾਂ ਦੀਆਂ ਉਦਾਹਰਨਾਂ ਵੀ ਨੇ। ਚਾਚੇ ਭਤੀਜੇ ਨੇ ਜਿਹੜੇ ਇੱਕ ਦੂਸਰੇ ਦੇ ਨਾਮ ਜ਼ਮੀਨ ਵੀ ਲਵਾ ਦਿੰਦੇ ਆ, ਪਰ ਇੱਥੇ ਇੱਕ ਭਤੀਜੇ ਤੇ ਦੋਸ਼ ਲੱਗੇ ਨੇ ਕਿ ਉਸਦੇ ਵੱਲੋਂ ਆਪਣੇ ਹੀ ਚਾਚੇ ਦੀ ਜ਼ਮੀਨ ਹੈਗੀ ਆ, ਬਾਰਾਂ ਕਿੱਲੇ ਜ਼ਮੀਨ ਜਿਹੜੀ ਹੈਗੀ ਆ ਉਹ ਆਪਣੇ ਨਾਮ ਲਵਾ ਲਈ, ਉਹ ਵੀ ਧੋਖੇ ਦੇ ਨਾਲ। ਤਾਂ ਅਜਿਹੇ ਦੇ ਵਿੱਚ ਪਿਛਲੇ ਚਾਰ ਸਾਲਾਂ ਤੋਂ ਇੱਕ ਬਜ਼ੁਰਗ ਕਿਸਾਨ ਜੋ ਆਪਣੀ ਧੀ ਦੇ ਕੋਲ ਰਹਿ ਰਿਹਾ ਸੀਗਾ, ਉਹ ਵੀ ਹੈਂਡੀਕੈਪ ਹੈਗੀ ਆ। ਤਾਂ ਅਜਿਹੇ ਦੇ ਵਿੱਚ ਜਦੋਂ ਪਰਿਵਾਰਕ ਮੈਂਬਰ ਬਾਹਰ ਗਏ ਹੋਏ ਸੀਗੇ ਤਾਂ ਬਜ਼ੁਰਗ ਕਿਸਾਨ ਮੇਜਰ ਸਿੰਘ ਦੇ ਵੱਲੋਂ ਖੌਫਨਾਕ ਕਦਮ ਚੁੱਕ ਲਿਆ ਜਾਂਦਾ। ਘਰ ਦੇ ਵਿੱਚ ਜੋ ਕਮਰਾ ਹੈਗਾ ਤਾਂ ਉਸਦੀ ਜੋ ਗਾਰਡਰ ਹੁੰਦੀ ਹੈ ਤਾਂ ਉਸਦੇ ਦੇ ਨਾਲ ਉਸਦੇ ਵੱਲੋਂ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਜਾਂਦੀ ਆ। ਤਾਂ ਉਸ ਦੀ ਸੀਸੀਟੀਵੀ ਵੀ ਸਾਹਮਣੇ ਆਈ ਆ। ਹਾਲਾਂਕਿ ਉਹ ਸੀਸੀਟੀਵੀ ਤੁਹਾਨੂੰ ਨਹੀਂ ਦਿਖਾ ਸਕਦੇ ਕਮਿਊਨਿਟੀ ਗਾਈਡਲਾਈਨਸ ਦੇ ਚੱਲਦੇ, ਪਰ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੁਣ ਇਹ ਮੰਗ ਕੀਤੀ ਜਾ ਰਹੀ ਆ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਵੇ। ਤਾਂ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਤਾਂ ਪੁਲਿਸ ਦੇ ਵੱਲੋਂ ਵੀ ਕਿਹਾ ਗਿਆ ਕਿ ਐਫ ਆਈ ਆਰ ਜਿਹੜੀ ਦਰਜ ਕਰ ਲਈ ਗਈ ਹੈ ਤਾਂ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਪਰ ਇੱਕ ਪਾਸੇ ਅੱਸੀ ਸਾਲਾ ਬਜ਼ੁਰਗ ਜੋ ਪਿਛਲੇ ਕਈ ਸਾਲਾਂ ਤੋਂ ਆਪਣੀ ਜ਼ਮੀਨ ਦੇ ਲਈ ਆਪਣੇ ਹੀ ਸ਼ਰੀਕੇ ਦੇ ਨਾਲ ਕੋਰਟ ਕਚਹਿਰੀਆਂ ਦੇ ਵਿੱਚ ਕੇਸ ਲੜਦਾ ਹੋਇਆ ਨਜ਼ਰ ਆਉਂਦਾ, ਉਹ ਇੰਨਾ ਬੇਵੱਸ ਸੀਗਾ ਕਿ ਕੋਈ ਉਸਦੇ ਪੁੱਤ ਨਹੀਂ ਸੀਗਾ, ਇਸ ਕਰਕੇ ਉਹ ਆਪਣੀ ਵੱਡੀ ਧੀ ਕੋਲ ਰਹਿ ਰਿਹਾ ਸੀਗਾ। ਤਾਂ ਆਮ ਤੌਰ ਤੇ ਇੱਕ ਗੱਲ ਹੁੰਦੀ ਹੈ ਕਿ ਜਿਹੜੇ ਬਜ਼ੁਰਗ ਹੁੰਦੇ ਨੇ ਤਾਂ ਉਹ ਆਪਣੇ ਧੀ ਦੇ ਘਰ ਦਾ ਕਈ ਵਾਰ ਪਾਣੀ ਵੀ ਨਹੀਂ ਪੀਂਦੇ, ਇਸ ਤਰ੍ਹਾਂ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ। ਪਰ ਉਹ ਜ਼ਮੀਨੀ ਕਲੇਸ਼ ਦੇ ਚੱਲਦੇ ਜਦੋਂ ਉਸਦੇ ਭਤੀਜੇ ਤੇ ਇਲਜ਼ਾਮ ਲੱਗਣ ਕਿ ਉਸਦੇ ਵੱਲੋਂ ਪੈਲੀ ਜਿਹੜੀ ਉਹ ਦੱਬ ਲਈ ਗਈ ਆ, ਬਾਰਾਂ ਕਿੱਲੇ ਜਿਹੜੀ ਪੈਲੀ ਹੈਗੀ ਆ ਉਸਦੇ ਵੱਲੋਂ ਧੋਖੇ ਦੇ ਨਾਲ ਦੱਬੀ ਗਈ ਆ, ਆਪਣੇ ਨਾਮ ਲਵਾ ਲਈ, ਤਾਂ ਇਸ ਨੂੰ ਲੈ ਕੇ ਕੋਰਟ ਕਚਹਿਰੀਆਂ ਦੇ ਚੱਕਰ ਵੀ ਲਾਉਣੇ ਪੈਂਦੇ ਸੀਗੇ। ਤਾਂ ਅਜਿਹੇ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਿਹੜਾ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਆ, ਤਾਂ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਤੁਹਾਨੂੰ ਉਹ ਸੁਣਾ ਦਿੰਦੇ ਆ।
ਜੀ ਇਹ ਮੇਰਾ ਪਾਪਾ ਸੀਗਾ। ਅਸੀਂ ਤਿੰਨ ਭੈਣਾਂ ਹੈ, ਸਾਡੇ ਭਰਾ ਹੈ ਨਹੀਂ ਸੀ ਕੋਈ। ਮੇਰੇ ਪਾਪੇ ਦੇ ਬਾਰਾਂ ਕਿੱਲੇ ਜ਼ਮੀਨ ਦੇ ਘਰ ਸਾਨੂੰ ਵਿਆਹ ਤਾ, ਸਾਰਾ ਕੁਛ ਕਰਤਾ ਸੀ ਸਾਨੂੰ ਵੀ। ਮੇਰੇ ਤਾਏ ਦੇ ਮੁੰਡੇ ਨੇ ਆਪਦੇ ਨਾਂ ਜ਼ਮੀਨ ਕਰਾ ਲਈ, ਦੋ ਆਧਾਰ ਕਾਰਡ ਲਾ ਕੇ, ਇੱਕ ਮੇਰੇ ਪਾਪੇ ਦੇ ਆਧਾਰ ਕਾਰਡ 'ਤੇ, ਇੱਕ ਆਪਦੇ ਪਿਓ ਦੇ ਆਧਾਰ ਕਾਰਡ 'ਤੇ। ਸਾਰੀ ਜ਼ਮੀਨ ਲਵਾ ਕੇ ਮਗਰੋਂ ਉਹਨੂੰ ਪਰੇਸ਼ਾਨ ਕਰਨ ਲੱਗ ਗਏ। ਫਿਰ ਅਸੀਂ ਮੈਂ ਇੱਥੇ ਲਿਆਈ ਆਪਦੇ ਕੋਲੇ ਰੂੜੇ ਕੀ, ਚਾਰ ਸਾਲ ਹੋ ਗਏ ਇੱਥੇ ਰਹਿੰਦੇ ਨੂੰ। ਫਿਰ ਵੀ ਸਾਡਾ ਅਸੀਂ ਕੇਸ ਲਾਤਾ, ਸਾਡੀ ਕਿਸੇ ਨੇ ਨਹੀਂ ਸੁਣੀ। ਹੁਣ ਪਰੇਸ਼ਾਨ ਹੋ ਕਰਕੇ ਇਸ ਕਰਕੇ ਉਹਨੇ ਛੱਤ 'ਤੇ ਫਾਹਾ ਲੈ ਲਿਆ ਜੀ, ਤਾਂ ਕਰਕੇ ਉਹਦੀ ਮੌਤ ਹੋ ਗਈ। ਅਸੀਂ ਤਾਂ ਨਗਰ ਕੀਰਤਨ 'ਤੇ ਗਏ ਵੇ ਸੀ, ਸਾਨੂੰ ਤਾਂ ਪਤਾ ਨਹੀਂ ਲੱਗਿਆ। ਅਸੀਂ ਤਾਂ ਮਗਰੋਂ ਦੇਖਿਆ, ਅਸੀਂ ਤਾਂ ਭਾਲਦੇ ਰਹੇ ਜੀ ਸਾਰੇ ਕਿਤੇ।
ਮੰਗ ਕੀ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਸਾਡਾ ਹੱਕ ਮਿਲਣਾ ਚਾਹੀਦਾ।